ਸਰ ਮੇਰਾ ਨਾਮ ਬਜਿੰਦਰ ਸ਼ਰਮਾ ਜੀ ਫਰਜੀ ਕੀ ਗੱਲ ਹੋਈ ਜਿਹੜੀ ਅੱਜ ਇੱਕ ਕੈਦੀ ਭੱਜਿਆ ਸੀ ਤੁਹਾਡੇ ਆਟੋ ਚ ਉਹਨੂੰ ਕਿਸ ਤਰ੍ਹਾਂ ਕਾਬੂ ਕੀਤਾ ਤੇ ਜਿਹੜਾ ਪੁਲਿਸ ਮੁਲਾਜ਼ਮ ਦੀ ਮੌਤ ਹੋਈ ਉਹ ਕਿਸ ਤਰ੍ਹਾਂ ਹੀ ਕੀ ਸੀ ਸਾਰਾ ਵਾਕਿਆ ਸਰ ਮੈਂ ਹਸੈਨਪੁਰੇ ਤੋਂ ਰਾਮਬਾਗ ਨੂੰ ਜਾ ਰਿਹਾ ਸੀ ਸਵਾਰੀਆਂ ਲੈ ਕੇ ਰਸਤੇ 'ਚ ਰੋਡ ਖਾਲੀ ਕਰਨ ਮੈਨੂੰ ਦੂਰੋਂ ਨਜ਼ਰ ਆਇਆ ਕਿ ਮੁਲਾਜ਼ਮ ਇੱਕ ਭੱਜ ਰਿਹਾ ਇੱਕ ਵਿਅਕਤੀ ਦਾ ਪਿੱਛਾ ਕਰ ਰਿਹਾ ਹੂੰ ਹੂੰ ਮੈਂ ਸੋਚਿਆ ਮੈਨੂੰ ਪਤਾ ਨਹੀਂ ਕਿ ਅੱਗਲ ਚੋਰੀਆਂ ਬਹੁਤ ਹੋ ਰਹੀਆਂ ਨੇ ਮੋਬਾਈਲ ਬੜੇ ਚੋਰੀ ਹੋ ਰਹੇ ਨੇ ਮੈਂ ਸੋਚਿਆ ਕਿ ਪਤਾ ਨਹੀਂ ਮੋਬਾਈਲ ਖੋ ਗਏ ਭੱਜਿਆ ਮੈਂ ਕਹਾਂ ਮੈਨੂੰ ਬੱਦੇ ਨੂੰ ਫੜ ਲੈਣਾ ਕਿ ਇਹ ਚੀਜ਼ ਬਚ ਜੇਗੀ। ਹਾਂ ਹਾਂ। ਮੈਂ ਭੱਜ ਕੇ ਮੈਂ ਅੱਗੇ ਸਾਂ ਮੈਂ ਗੱਡੀ ਰੋਕ ਕੇ ਨੂੰ ਮਾਰਿਆ ਭੱਜ ਕੇ ਤੇ ਮੈਨੂੰ ਚੋਰ ਨੂੰ ਮੈਂ ਫੜ ਲਿਆ ਮੈਂ। ਹਾਂ। ਉਹ ਫੜ ਕੇ ਤੇ ਮੈਂ ਮੁਲਾਜ਼ਮ ਦੇ ਹਵਾਲੇ ਕੀਤਾ ਜੋ ਕਿ ਬਜ਼ੁਰਗ ਮੁਲਾਜ਼ਮ ਸੀ। ਉਹ ਭੱਜ ਕੇ ਆ ਰਿਹਾ ਸੀ ਮਗਰ ਹਾਂ ਹਾਂ। ਉਹਨੂੰ ਨਾਲ ਸਾਹ ਬੜਾ ਚੜਿਆ ਹੈ ਇਹ ਮੁਲਾਜ਼ਮ ਨੂੰ। ਹਾਂ ਹਾਂ। ਕਿਉਂਕਿ ਉਹ ਪਜਾ ਆ ਰਿਹਾ ਸੀ ਉਹਦੇ ਮਗਰ ਤੇ ਉਹਨੂੰ ਸਾਹ ਇੰਨਾ ਚੜਿਆ ਹੈ ਕਿ ਉਹ ਬਿਆ ਪਿਆ ਇਹ ਕੋ ਬੋਲਿਆ ਨਹੀਂ ਜਾ ਰਿਹਾ। ਮੈਂ ਕਿਹਾ ਭਾਈ ਆ ਕਿੰਨਾ ਮੈਨੂੰ ਨਾ ਸਿਵਲ ਹਸਪਤਾਲ ਤੱਕ ਮੈਨੂੰ ਲੈ ਜਾ। ਤੇ ਮੈਂ ਕਿਹਾ ਲੈ ਜਨਾ ਵਾ। ਮੈਂ ਕਹਿੰਦਾ ਕਿ ਇਹਨੇ ਮੈਂ ਕਹਾ ਮੋਬਾਈਲ ਮੰਗਲ ਹੋਇਆ ਕਿ ਨਾ ਕੁਝ ਨਹੀਂ ਕੋਈ ਨਹੀਂ ਕਹਿੰਦਾ ਦੱਸਦੇ ਆ ਉਹ ਲਗੋ ਬੋਲਿਆ ਵੀ ਨਹੀਂ ਜਾ ਰਹਾ ਹੈ ਮੁਲਾਜ਼ਮ ਕੋ ਜਿਸ ਤਰੀਏ ਮੈਂ ਸਿਲਸ ਤਾਲ ਦਾ ਮੈਂ ਮੋੜ ਕਟਿਆ ਹੈ ਤਾਂ ਮੁਲਾਜ਼ਮ ਬੀਹੋਸ਼ ਹੋ ਕੇ ਡੇਕ ਪਿਆ ਥਲੇ ਮੈਂ ਗੱਡੀ ਦੇ ਵਿੱਚ ਉਹਦੀ ਦਸਤਾਰ ਜਿਹੜੀ ਪਿਛਲੇ ਬਨੇ ਡੇਗੀ ਸੀ ਸੀਟ ਦੇ ਤੇ ਮੁਲਾਜ਼ਮ ਗੱਡੀ ਦੇ ਅਗਲੇ ਪਾਸੇ ਡੇਕ ਪਿਆ ਮੈਂ ਵੇਖਿਆ ਯਾਰ ਮੁਲਾਇਮ ਡੇਗਿਆ ਹੈ ਤੇ ਚੋਰ ਜਿਹੜਾ ਨਾਲ ਸੀ ਉਹ ਪਿੱਛੋਂ ਦੀ ਨਿਕਲ ਗਿਆ ਵਿੱਚੋਂ ਦੀ ਅੱਛਾ ਪਿੱਛੋਂ ਦੀ ਭੱਜ ਗਿਆ ਇਹ ਮੈਨੂੰ ਬੰਦਾ ਪਤਾ ਨਹੀਂ ਮੈਂ ਭੱਜ ਗਿਆ ਮੈਂ ਉਤਰ ਗਿਆ ਪਜਾ ਦੇ ਮਗਰ ਉਸ ਦਰਾਂ ਨਾਲ ਮੇਰੀ ਨਾ ਜੈਕਟ ਲਾਲ ਦੇ ਬਨੇ ਮੋਟਰਸਾਈਕਲ ਖੜੇ ਇਦਰੋਂ ਨਹੀਂ ਮੁੱਕ ਰਹਾ ਸਾਈਡ ਤੋਂ ਨਹੀਂ ਉਥੇ ਮੋਟਰਸਾਈਕਲ ਖੜੇ ਹੀ ਸਾਈਕਲਾਂ ਵਾਲੀਆਂ ਦੁਕਾਨਾਂ ਗਿਆ ਉਹਦੇ ਚ ਮੇਰੀ ਜੈਕਟ ਫਸ ਗਈ ਉਹਦੇ ਹੈਂਡਲ ਦੇ ਵਿੱਚ ਉਸ ਦਰਾਂ ਨਾਲ ਮੇਰੀ ਜੈਕਟ ਵੀ ਫਟ ਗਈ ਮਗਰ ਮੈਂ ਕਹਾ ਯਾਰ ਇਹਨੂੰ ਇਹ ਮਲਾਜਮ ਬੇਹੋਸ਼ ਹੋ ਗਿਆ ਮੈਂ ਕਹਾ ਇਹਨੂੰ ਕੋਸ਼ ਹੋ ਗਿਆ ਤੇ ਮੈਂ ਕਹਾ ਭਾਂ ਪੰਗਾ ਨਾ ਪੈ ਉਹਦੀ ਮਿਹਨਤ ਨਾ ਬੇਕਾਰ ਜਾਵੇ ਮੈਂ ਫਿਰ ਮੈਂ ਦੁਬਾਰਾ ਮੈਂ ਭੱਜਿਆ ਮੋ ਦੇ ਚੋਰ ਦੇ ਮਗਰ ਮੈਂ ਉਨ ਨੂੰ ਮੈਂ ਕਾਬੂ ਕੀਤਾ ਜਾ ਕੇ ਮੈਂ ਨੈਸ਼ਨਲ ਮਾਰਕੀਟ ਹੈ ਕੀ ਪਟਾਰੀ ਪੁਲ ਤੋਂ ਪਹਿਲਾਂ ਮੈਂ ਉੱਥੇ ਕਾਬੂ ਕੀਤਾ ਉਹਨੂੰ ਦੁਬਾਰਾ ਉਹਨੂੰ ਚੋਰ ਨੂੰ ਉਤੋਂ ਮੈਂ ਲੈ ਕੇ ਜਦੋਂ ਮੈਂ ਦੁਬਾਰਾ ਆਪਣੀ ਗੱਡੀ ਕੋਲ ਆਇਆ ਵਾਂ 5-7 10 ਮਿੰਟ ਲੱਗ ਹੀ ਗਏ ਨੇ ਭਾਈ ਜਾਣਾ ਜਾਣਾ ਦੇ ਵਿੱਚ ਜੀ ਉਸ ਦੌਰਾਨ ਮੁਲਾਜ਼ਮ ਗੱਡੀ ਦੇ ਵਿੱਚ ਹੀ ਪਿਆ ਰਿਹਾ ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ ਨਾ ਉਹਦੀ ਕੋਈ ਪੁੱਛਗਿੱਛ ਹੋਈ ਮੁਲਾਜ਼ਮ ਗੱਡੀ ਜੇ ਮੇਰੀ ਜੇ ਪਿਆ ਰਿਹਾ ਹੈ ਜੀ ਮੈਂ ਆਇਆ ਵਾਂ ਮੈਂ ਕਿਹਾ ਯਾਰ ਫੇਰ ਮੈਂ ਆ ਵੇਖਿਆ ਯਾਰ ਮੈਂ ਕਿਹਾ ਚੋਰ ਨੂੰ ਤਾਂ ਫੜ ਲਿਆ ਮੈਂ ਕਿਹਾ ਉਹਨੂੰ ਨਾ ਕੁਝ ਹੋ ਜੇ ਉਹਨੇ ਫਿਰ ਮੈਂ ਗੱਡੀ ਵਿੱਚ ਸਟਾਰਟ ਕੀਤੀ ਮੈਂ ਐਮਰਜੈਂਸੀ 'ਚ ਭਜਾਈ ਐ ਐਮਰਜੈਂਸੀ 'ਚ ਗੱਡੀ ਲਾ ਕੇ ਸਿਲੋ ਹਸਪਤਾਲ ਐਮਰਜੈਂਸੀ ਦੇ ਵਿੱਚ ਤੇ ਅੰਦਰੋਂ ਮੈਂ ਜਾ ਕੇ ਮੈਂ ਖਾਪਰੋਲਾ ਪਾ ਕੇ ਤੇ ਮੈਂ ਸਟੇਚਰ ਮੈਂ ਆ ਭੱਜ ਕੇ ਰਨਿੰਗ ਕੀਤੀ ਰਨਿੰਗ ਕਰਕੇ ਮੈਂ ਭੱਜ ਕੇ ਮੈਂ ਸਟੇਚਰ ਫੜ ਕੇ ਲੈ ਕੇ ਆਇਆ ਮੈਂ 7 ਨੰਬਰ ਕਮਰੇ ਸਾਹਮਣੇ ਜਿਹੜੀ ਵਾਰਡ ਹੈਗੀ ਏ ਜੀ ਹੁਣ ਜਿਹੜੀ ਦਸਤਾਰ ਤੁਹਾਡੇ ਕੋ ਪਈ ਏ ਦਸਤਾਰ ਇਹ ਸਰ ਇਹ ਦਸਤਾਰ ਹੈ ਪੰਜਾਬ ਪੁਲਿਸ ਦਾ ਮਾਣ ਹੈਗਾ ਇਹ ਉਸ ਮੁਲਾਜ਼ਮ ਦਾ ਸਨਮਾਨ ਹੈਗਾ ਜਿਨੇ ਇਨੀ ਮਿਹਨਤ ਦੇ ਨਾਲ ਇਨੀ ਮਸ਼ਕਕਤ ਦੇ ਨਾਲ ਉਹਨੂੰ ਫੜਿਆ ਪਰ ਮੈਨੂੰ ਬਹੁਤ ਅਫਸੋਸ ਲੱਗਣ ਦਾ ਵੀ ਉਹ ਪੈਸੇ ਦੁਨੀਆਂ 'ਚ ਨਹੀਂ ਰਹੀ ਇਸ ਟਾਈਮ ਹੁਣ ਇਹ ਦਸਤਾਰ ਇਹ ਦਸਤਾਰ ਮਾਣਯੋਗ ਕਮਿਸ਼ਨਰ ਸਾਹਿਬ ਦੇ ਦਫ਼ਤਰ ਸਿਰੇ ਮੈਂ ਆਪਕੋ ਦੇ ਕੇ ਆਵਾਂ ਗਾਇਸ ਬੁਰਦਾਰੀ ਕਰਕੇ ਆਵਾਂਗਾ। ਹਾਂਜੀ ਉਸ ਵਾਰ ਮੈਂ ਜਾਣਾ ਸੀ ਸਿਵਲ ਹਸਪਤਲ ਮੈਂ ਉਹਨਾਂ ਨੂੰ ਮਿਲਣ ਵਾਸਤੇ ਜਿਹੜਾ ਭਾਈ ਜਿਨ੍ਹਾਂ ਦੀ ਡੈਥ ਹੋ ਗਈ ਹੈ ਜਿਹਿੰਦੇ ਹੁੰਦੇ ਤੇ ਮੈਂ ਆਪਣੇ ਤੀ ਉਹਨਾਂ ਨੂੰ ਦੇ ਕੇ ਆਉਣੀ ਸੀ ਆ ਵਾਲੀ ਦਸਤਾਰ ਉਹਨਾਂ ਦੀ। ਕਿਉਂਕਿ ਉਹਨਾਂ ਨੇ ਮਾਨ ਸਨਮਾਨ ਉਹਨਾਂ ਦਾ ਹੀ ਆ ਵੀ। ਠੀਕ ਹੈ। ਤੇ ਹੁਣ ਤੁਹਾਨੂੰ ਪਤਾ ਲੱਗਾ ਵੀ ਉਹਨਾਂ ਦੀ ਡੈਥ ਹੋ ਗਈ ਹੈ ਬਹੁਤ ਅਫਸੋਸ ਹੈ ਜੀ। ਹਾਂ। ਹੁਣ ਤੁਸੀਂ ਪੁਲਿਸ ਕਮਿਸ਼ਨਰ ਨੂੰ ਦੋਗੇ। ਹਾਂਜੀ ਸਰ ਕਮਿਸ਼ਨਰ ਸਾਹਿਬ ਦੇ ਸਪੇਸ਼ ਹੋ ਕੇ ਤੇ ਆਪਾਂ ਦਸਤਾਰ ਉਹਨਾਂ ਦੀ ਦਿੱਤੀ ਜਾਏਗੀ ਜੀ। ਠੀਕ।